ਹਾਏ ਹਾਏ।
ਹਾਏ ਬੇਬੇ, ਕੀ ਹੋ ਗਿਆ? ਕੀ ਹੋ ਗਿਆ?
ਹਾਏ।
ਕੀ ਹੋ ਗਿਆ ਬੇਬੇ?
ਹਾਏ, ਪਤਾ ਨਹੀਂ ਪੁੱਤ ਕੀ ਹੋ ਗਿਆ।
ਮੈਂ ਪਾਣੀ ਲਿਆਉਣੀ ਆ। ਪਾਣੀ ਲਿਆਉਣੀ ਆ ਮੈਂ।
ਹਾਏ।
ਕੀ ਹੋ ਗਿਆ ਪਰਮਜੀਤ?
ਪਤਾ ਨਹੀਂ ਹੋਇਆ ਕਰੀ।
ਹਾਏ।
ਤਾਈ, ਕੀ ਹੋ ਗਿਆ? ਹੁਣ ਤਾਂ ਚੰਗੀ ਭਲੀ ਸੀ ਤੂੰ।
ਪਰਮਜੀਤ ਪਤਾ ਨਹੀਂ ਕਿੱਧਰ ਗਈ ਆ, ਕਦੋਂ ਦੀ ਗਈ ਆ, ਲੈ ਹਜੇ ਆਈ ਨਹੀਂ ਘਰੇ। ਕਿੱਧਰ ਗਈ ਆ? ਦੇਖਾਂ, ਬੋਲ ਮਾਰਦੀ ਆ। ਪਰਮਜੀਤ!
ਹਾਂ ਬੇਬੇ, ਆ ਗਈ। ਕਿਵੇਂ ਸੀ?
ਪਾਣੀ ਦਾ ਗਲਾਸ ਲਿਆ ਕੇ ਦੇ ਕੁੜੇ ਮੈਨੂੰ।
ਲਿਆ ਦਿੰਦੀ ਬੇਬੇ। ਆ ਲਓ ਬੇਬੇ ਪਾਣੀ।
ਆ ਭਰਤਾ ਲਿਆਉਂਦੀ, ਅੱਧਾ ਕਰ ਲਈ ਭਲਾ। ਉਹੀ ਗੱਲ ਆ ਵੀ ਮੈਂ ਤੇ ਤਾਲੀਆਂ ਤਾਂ ਜੀਭ ਲੱਗਣ ਵਾਲੀ ਹੋਈ ਪਈ ਆ। ਘੁੱਟ ਪਾਣੀ ਲਿਆਈ।
ਭਰਿਆ ਹੀ ਹੈ ਬੇਬੇ। ਬੇਬੇ, ਭਰਿਆ ਹੋਈ ਹੈ, ਮੈਂ ਕਿਹਾ ਚੱਲ ਥੱਲੇ ਡੁੱਲ ਜੂਗਾ।
ਭਰਿਆ ਕਿੱਥੇ ਹੈਗਾ? ਹੁਣ ਇਹਦੇ ਮੈਂ ਕੀ ਪੀ ਲਾ, ਇਹਦੇ ਚੋਂ ਕੀ ਮੈਂ ਛੱਡ ਦਿਆਂ?
ਲਿਆ ਮੈਂ
ਲੈ ਜਾੜ ਗਿਆ ਆਪਦਾ, ਮੈਂ ਨਹੀਂ ਪੀਂਦੀ।
ਹੋਰ ਪਾ ਲਿਆਉਣੀ ਆ ਬੇਬੇ। ਮੈਂ ਤਾਂ ਬੇਬੇ ਤਾਂ ਨਹੀਂ ਸੀ ਭਰਿਆ, ਮੈਂ ਕਿਹਾ ਫਿਰ ਡੁੱਲ ਜਾਂਦਾ ਹੈਗਾ ਥੱਲੇ ਫਰਸ਼ ਤੇ, ਮੈਂ ਕਿਹਾ ਡਿੱਗ ਡੁੱਗ ਨਾ ਪਵੇ ਕੋਈ। ਹੋਰ ਲਿਆ ਦਿੰਨੀ ਆ ਮੈਂ ਪਾਣੀ ਤੁਹਾਨੂੰ। ਬੇਬੇ, ਹੋਰ ਲੈਣਾ ਪਾਣੀ?
ਬਸ, ਅੱਗੇ ਬਥੇਰਾ ਪਿਆਤਾ ਤੈਂ ਮੈਨੂੰ ਪਾਣੀ। ਹੁਣ ਪਤਾ ਨਹੀਂ ਕਿੱਧਰ ਗਈ, ਕਿਸੇ ਦੇ ਕੰਮ ਗਈ ਹੋਣੀ ਆ। ਮੈਂ ਤਾਂ ਪਾਣੀ ਮੰਗਿਆ, ਘੁੱਟ ਪਾਣੀ ਫੜਾ ਕੇ ਤੇ ਭੱਜ ਗਈ ਫੇਰ ਦੁਬਾਰੇ। ਕੀ ਪਤਾ ਹੁਣ ਭਾਈ, ਕਿਹੜਾ ਪੁੱਛਦੀ ਆ ਮੈਨੂੰ। ਕਿੱਧਰ ਗਈ ਸੀ ਕੁੜੇ?
ਗੋਹਾ ਪੱਥਣ ਗਈ ਸੀ ਬੇਬੇ, ਗੋਹਾ ਪੱਥ ਕੇ ਆਈ ਆ।
ਗੋਹੇ ਨੂੰ ਪਹਿਲਾਂ ਕੀ ਸੀ, ਪਹਿਲਾਂ ਇੱਧਰ ਚੁੱਲ੍ਹੇ ਦਾ ਤਾਂ ਨਿਬੇੜ ਲਿਆ ਕਰ।
ਕੋਈ ਨਾ, ਸਾਰਾ ਕੁਝ ਬਣ ਜੂਗਾ ਬੇਬੇ, ਜਰਾਂਦ ਰੱਖਿਆ ਕਰ।
ਮੁੰਡੇ ਖੇਤੋਂ ਆਉਣ ਵਾਲੇ ਨਾ, ਤੂੰ ਸਾਰੇ ਰਸੋਈ 'ਚ ਹਜੇ ਭਾਂਡਾ ਟੀਂਡਾ ਪਿਆ, ਗੋਹਾ ਦਾ ਤੂੰ ਮਗਰੋਂ ਪੱਥਿਆ ਆਉਂਦੀ।
ਧੁੱਪ ਚੜ ਗਈ ਸੀ ਬੇਬੇ ਇੰਨੀ ਇੰਨੀ, ਹੁਣ ਵੀ ਤਾਂ ਇੰਨੀ ਧੁੱਪ ਚੜੀ ਪਈ ਐ, ਮਸਾਂ ਪੱਥ ਕੇ ਆਈ ਆ।
ਤੂੰ ਪਹਿਲਾਂ ਭਾਈ ਚੁੱਲ੍ਹੇ ਦਾ ਕਰਿਆ ਕਰ।
ਖੇਤ ਨੂੰ ਸੰਦੇਹਾ ਰੋਟੀ ਚਾਹੀਦੀ ਐ। ਜਿਹੜੇ ਮੈਂ ਕੰਮ ਨੂੰ ਕਹਿਨੀ ਆ ਨਾ, ਦੂਜੇ ਪਾਸੇ ਭੱਜ ਲਾਂਦੀ ਐ। ਆ ਪੋਚੇ ਪੂਚੇ ਲਾਉਣ ਵਾਲੇ ਪਏ, ਭਾਂਡਾ ਟੀਂਡਾ ਪਿਆ ਵੀ ਪਹਿਲਾਂ ਉਹ ਕਰ ਲੈ, ਖੇਤ ਐਡੀ ਦੂਰ ਐ, ਰੋਟੀ ਜਾਣੀ ਆ ਖੇਤ, ਉਹ ਕੌਣ ਫੜਾ ਕੇ ਆਊਗਾ ਵੀ ਫਿਰ? ਉਹਨਾਂ ਦੇ ਅੰਦਰ ਗਰਮੀ ਪੈ ਜੂਗੀ ਜਵਾਕਾਂ ਦੇ ਕੰਮ ਕਰਦਿਆਂ ਦੇ। ਗੋਹਾ ਗੋਹਾ ਲਾਈ ਰੱਖੂ, ਪਹਿਲੀ ਉੱਡ ਜੂ ਗੋਹਾ ਪੱਥਣ, ਹੋਰ ਤਾਂ ਕੋਈ ਕੰਮ ਨਹੀਂ, ਬਸ ਗੋਹੇ ਜੋਗਰੀ ਐ। ਧੁੱਪ ਧੁੱਪ ਲਾਈ ਆ, ਆਖੂਗੀ ਧੁੱਪਾ ਚੜ ਗਈ, ਧੁੱਪ ਚੜ ਗਈ। ਵੀ ਅਸੀਂ ਨੂੰ ਪੁੱਤ ਦਾ ਕੰਮ ਹੀ ਨਹੀਂ ਧੁੱਪੇ ਕਦੇ ਕਰਿਆ। ਅਸੀਂ ਹੋ ਜਾਂਦੀਆਂ, ਸਾਨੂੰ ਤਾਂ ਆਖ ਦਿੰਦੇ ਇਹਦੇ ਪਿਓ ਵਰਗੇ ਵੀ ਛੇਤੀ ਰੋਟੀ ਲਿਆਓ, ਅਸੀਂ ਟਾਈਮ ਤੇ ਉਹ ਕਰਕੇ ਦੁਪਹਿਰੇ ਵੀ ਚਾਹ ਲੈ ਕੇ ਜਾਂਦੀਆਂ। ਹੁਣ ਤਾਂ ਚਾਹ ਹੀ ਨਹੀਂ ਕਰਦੀਆਂ, ਅੰਦਰ ਬੈਠੀਆਂ ਵੀ ਨਹੀਂ ਕਰਕੇ ਦਿੰਦੀਆਂ। ਦੱਸ ਕਿਹੜੇ ਇਹਨਾਂ ਕੋਲੇ ਕੰਮ ਨੂੰ ਹੁਣ ਕਮਾਂਦਰੇ ਨੂੰ? ਕੰਮ ਤਾਂ ਭਾਈ ਸਾਡੇ ਵੇਲੇ ਸੀ, ਸੱਚੀ ਗੱਲ ਐ। ਆ ਕੁੱਚਾਂ ਵਿੰਗੀਆਂ ਹੋ ਗਈਆਂ ਤੁਰੇ ਫਿਰਦਿਆਂ ਦੀਆਂ। ਇੱਕ ਬਿੰਦ ਨਹੀਂ ਟਿਕਣ ਦਿੰਦੇ ਸੀ, ਨਾ ਸਾਡੀਆਂ ਬੁੜੀਆਂ ਟਿਕਣ ਦਿੰਦੀਆਂ, ਤੜਕੇ 4 ਵਜੇ ਨਾ ਠਾ ਦਿੰਦੀਆਂ ਸੀ। ਦੱਸ, ਉੱਠ ਕੇ ਸਾਰਾ ਕੰਮ ਕਰਕੇ ਫਿਰ ਖੇਤ ਜਾਂਦੀਆਂ ਰੋਟੀ ਲੈ ਕੇ। ਹੁਣ ਇਹਨਾਂ ਕੋਲੇ ਕਿਹੜੇ ਕੰਮ ਨੇਗੇ? ਹੁਣ ਤਾਂ ਮਸ਼ੀਨ 'ਚ ਲੀੜੇ ਪਾ ਦੇਣਗੀਆਂ, ਫੇਰ ਵੀ ਬੇਬੇ ਧੁੱਪ, ਬਸ ਇਸੇ ਤੇ ਗਰਮੀ ਮੰਨੀ ਜਾਣਗੀਆਂ। ਚੰਗਾ ਏਸੀ ਲਵਾ ਤੇ, ਹੁਣ ਤਾਂ ਏਸੀਆਂ ਥੱਲੇ ਬੈਠੀਆਂ ਰਹਿੰਦੀਆਂ ਭਾਈ। ਅੱਗੇ ਕਿਹੜੇ ਏਸੀ ਸੀ ਸਾਡੇ ਵੇਲੇ, ਤਾਂ ਪੱਖੇ ਵੀ ਨਹੀਂ ਸੀ ਜਾਏ ਵੱਡੇ ਦੇ।
ਚੱਲ ਬੇਬੇ, ਪੋਚੇ ਹੀ ਲਾ ਦਿੰਨੀ ਆ ਫਿਰ ਪਹਿਲਾਂ।
ਲਾ ਦੇ ਭਾਈ, ਸਹੀ ਦੇ ਨੇ ਤੇ ਜੱਲ ਜੱਲ ਨਾ ਕਰੀ ਜਾਈ।
ਭਾਈ ਉਹ ਪਾਥੀਆਂ ਜਿਹੀਆਂ ਉਹ ਕਰਿਆ ਆਉਂਦੀ ਆ, ਮਹਾਰਾਣੀ ਬਣ ਕੇ ਬਹਿ ਗਈ।
ਬੇਬੇ, ਥੱਲੇ ਆਉਂਗੀ ਕੋਈ ਨਾ, ਮੈਂ ਮਾੜਾ ਜਿਹਾ ਸਾਹ ਤਾਂ ਲੈ ਲਾਂ। ਪਹਿਲਾਂ ਮੈਂ ਗੋਹਾ ਪੱਥ ਕੇ ਆਈ ਹਾਂ, ਹੁਣ ਮੈਂ ਪੋਚਾ ਲਾ ਕੇ ਹਟੀ ਹਾਂ, 2 ਮਿੰਟ ਦਮ ਲੈ ਲੈਣ ਦੇ।
ਭਾਈ ਉਹ ਜੋਟੇ ਜੇ ਕਰਿਆ ਆਉਂਦੀ, ਜੋਟਿਆਂ ਜਿਹਾਂ ਤੋਂ ਬਿਨਾਂ ਸੁੱਕਦੀਆਂ ਨਹੀਂ ਉਹ।
ਕੋਈ ਨਾ, ਕਰੇ ਆਉਂਗੀ ਬੇਬੇ, ਮਾੜਾ ਜਿਹਾ ਸਾਹ ਲੈ ਲਾਂ।
ਬਾਹਲਾ ਦਿੰਨੀ ਆ ਕਿਹੜਾ ਉਹਦੀ ਰਿੱਗਲ ਵਾਲੀ, ਇੱਕ ਤਾਂ ਉਹਦੀ ਮੰਜੇ 'ਚ ਬਹਿ ਜਾਣੀ ਆ ਕੇ, ਉਹਦੀ ਜਰਕਤ ਨੇ ਬਹਿ ਜਾਊਗੀ, ਉਹਦੀ ਬਹਿ ਜਾਂਦੀ ਹੈ। ਸੱਚੀ ਜਦੋਂ ਮੈਂ ਨਹੀਂ ਸੀ ਨਾ ਤੇਰੇ ਵਰਗੀ ਆਈ, ਮੈਂ ਤਾਂ ਨਾ ਐ ਜਮਾ ਭੱਜੀ ਫਿਰਦੀ ਰਹਿੰਦੀ ਉਰੀ ਵਾਂਗੂ, ਕਦੇ ਕਹਾਈ ਨਹੀਂ ਸੀ ਮੈਂ ਤਾਂ ਮੇਰੀ ਸੱਸ ਤੋਂ ਕੰਮ ਤੋਂ ਕਦੇ। ਮੈਨੂੰ ਤਾਂ ਆਪ ਨੂੰ ਸ਼ਰਮ ਆਉਂਦੀ ਹੈ ਤੈਨੂੰ ਬਿੰਦੇ ਬਿੰਦੇ ਕਹਿ ਕਹਿ ਕੇ ਕੰਮ ਕਰਾਉਂਦੀ ਨੂੰ। ਭਾਈ ਉਹਦੀ ਕਹਿ ਦੇਣੀ ਆ, ਮੇਰਾ ਤਾਂ ਸਾਹ ਚੜ ਗਿਆ ਥੋੜਾ ਜਿਹਾ ਕੰਮ ਕਰਕੇ। ਜਾਂ ਉਹ ਪਾਥੀਆਂ ਜਿਹੀਆਂ ਉਹ ਕਰਿਆ ਆਉਂਦੀ, ਥੱਲੇ ਆਉਂਦੀ।
ਬੇਬੇ, ਤਾਂ ਹੀ ਬੈਠੀ ਆ, ਜੇ ਸਾਹ ਚੜ ਗਿਆ ਸੀ, ਗਰਮੀ ਬਾਹਲੀ ਹੈ, ਧੁੱਪ ਬਾਹਲੀ ਹੈ, ਬਾਹਰ ਬਾਹਲੀ ਜ਼ਿਆਦਾ ਧੁੱਪ ਹੈ, ਤਾਂ ਕਰਕੇ ਬਹਿ ਗਈ ਸੀ ਮੈਂ 10 ਮਿੰਟ ਮਾੜਾ ਜਿਹਾ ਸਾਹ ਲੈਣ ਵਾਸਤੇ।
ਉਹ ਮੰਨਿਆ ਦੀ ਐ ਧੁੱਪ ਤਾਂ, ਜਿੰਨਾ ਤੂੰ ਐ ਓਨਾ ਹੀ ਅੰਦਰ ਜੇ ਬੈਠੀ ਜਾਂਦੀ, ਓਨੀ ਜ਼ਿਆਦਾ ਬਿਮਾਰ ਹੋਈ ਜਾਂਦੀ।
ਚੱਲ ਫਿਰ ਬੇਬੇ, ਥੱਲੇ ਆਉਣੀ ਆ।
ਹੋਰ ਧੁੱਪੇ ਤਾਂ ਸਰੀਰ ਬਣਦਾ ਸੰਗਾਂ ਦੀ ਵਧੀਆ ਮੁੜਕਾ ਕੇ। ਆ ਗਿਆ ਪੁੱਤ?
ਹਾਂ ਬੇਬੇ, ਅੱਜ ਤਾਂ ਕੰਮ ਵੀ ਬਾਹਲਾ ਸੀਗਾ।
ਇੱਕ ਗਰਮੀ ਬਾਹਲੀ ਐ।
ਬਾਹਲੀ ਗਰਮੀ ਐ ਨਾ ਤਾਂ ਮੀਂਹ, ਜਿਹੜੇ ਪਹਿਲਾਂ ਇੱਕ ਦੋ ਮੀਂਹ ਪੈ ਗਏ ਪੈ ਗਏ, ਹੁਣ ਤਾਂ
ਹੁਣ ਤਾਂ ਜ਼ਿਆਦੇ ਕਰਤੇ, ਦਾਇਮ ਹੋ ਗਿਆ ਸੰਗਾਂ ਦੀ।
ਬਾਹਲੀ ਦਾਇਮ ਐ।
ਜੇ ਤਾਂ ਐ ਖੁੱਲ ਕੇ ਜੇ ਪਾ ਦਿੰਦਾ, ਫੇਰ ਤਾਂ ਉਹ ਹੋ ਜਾਂਦਾ।
ਤਾਂ
ਹੋਰ।
ਬਹੁਤ ਜ਼ਿਆਦਾ ਹੈ।
ਹੁਣ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਨਹੀਂ ਜੀ ਕਰਦਾ।
ਹੋਰ ਇੱਕ ਸਰਦਾ ਨਹੀਂ ਪੁੱਤ ਕਰੇ ਬਿਨਾ।
ਹੋਰ।
ਦੱਸ, ਐ ਘੱਟ ਕਰ ਲਿਆ ਕਰ।
ਘੱਟ ਤਾਂ ਫਿਰ ਹੁਣ ਐ ਨਾ ਵੀ ਘੰਟੇ ਕੁ ਦਾ ਕੰਮ ਹੀ ਸੀਗਾ।
ਅੱਛਾ।
ਆ ਗਏ ਤੁਸੀਂ?
ਹੂੰ।
ਪਾਣੀ ਲੈ ਕੇ ਆਵਾਂ?
ਲਿਆ ਦੇ ਪਾਣੀ।
ਪੁੱਛ ਕੇ ਲਿਆਵੇਂਗੀ ਪਾਣੀ, ਹੈਂ?
ਤੁਸੀਂ ਪੀਣਾ ਬੇਬੇ ਪਾਣੀ?
ਨਾ, ਮੈਂ ਤਾਂ ਨਹੀਂ ਪੀਣਾ। ਤੂੰ ਮੁੰਡਾ ਤੜਕੇ ਦਾ ਗਿਆ, ਮੈਂ ਕਿਹਾ ਤੂੰ ਐਂ ਤਾਂ ਨਹੀਂ ਵੀ ਆਪ ਤੇ ਆਪ ਪਾਣੀ ਫੜਾ ਦੇ, ਪਹਿਲਾਂ ਪੁੱਛਣ ਆਈ ਆ, ਫੇਰ ਪਾਣੀ ਲੈਣ ਆਈ।
ਹੋਰ ਲੈਣਾ ਪਾਣੀ ਤੁਸੀਂ?
ਬਸ।
ਨਾਲੇ ਮੈਂ ਉਦੋਂ ਆਖਿਆ ਤੈਨੂੰ ਵੀ ਤੇਰਾ ਮਾਮਾ ਕਰਾਉਂਦਾ ਸੀ ਰਿਸ਼ਤਾ, ਉਹ ਇੰਨੇ ਕੰਮ ਵਾਲੀ ਕੁੜੀ ਸੀ, ਬਾਹਲੇ ਕੰਮ ਵਾਲੀ ਸੀ। ਇਹਨੇ ਤਾਂ ਮੇਰਾ ਲਹੂ ਪੀ ਰੱਖਿਆ, ਇਹਨੂੰ ਬਿੰਦੇ ਬਿੰਦੇ ਸਾਰਾ ਦਿਨ ਕਿੱਥੇ ਕਿੱਥੇ ਕਹੀ ਜਾਵਾਂ ਮੈਂ ਕੰਮ ਨੂੰ, ਹਟੇ ਹੀ ਨਹੀਂ ਉਦੋਂ ਤਾਂ, ਮੈਂ ਤਾਂ ਨਹੀਂ ਐਂ ਕਰਾਉਂਗਾ, ਐਂ ਕਰਾਉਂਗਾ। ਆ ਲੈ ਲਾ ਹੁਣ ਸਵਾਦ, ਮੇਰਾ ਤਾਂ ਲਹੂ ਪੀ ਰੱਖਿਆ ਹੁਣ ਇਹਨੇ।
ਚੱਲ ਬੇਬੇ, ਕਹਿ ਕੂ ਕੇ ਕੰਮ ਕਰਾ ਲਿਆ ਕਰਾਂ।
ਕਿੱਥੋਂ ਸਾਰਾ ਦਿਨ ਮੈਂ ਇਹਨੂੰ ਕਹਿ ਕੇ ਕਰਾ ਲਾਂ?
ਪਤਾ ਨਹੀਂ ਕਾਹਤੋਂ ਬੇਬੇ ਸਾਰਾ ਦਿਨ ਮੈਨੂੰ ਭੱਜ ਭੱਜ ਪੈਂਦੀ ਰਹਿੰਦੀ ਹੈ।
ਤੈਨੂੰ ਵੀ ਗੱਲ ਔੜਦੀ ਨਹੀਂ।
ਨਹੀਂ, ਮੈਂ ਕੰਮ ਕਰੀ ਤੇ ਜਾਂਦੀ ਹਾਂ ਸਾਰਾ ਦਿਨ, ਹੋਰ ਕੀ ਕਰਾਂ ਮੈਂ?
ਕੰਮ ਕੁਮ ਕਰਿਆ ਕਰ ਮਾੜਾ ਮੋਟਾ ਆਪਦੀ ਆਪ। ਹੁਣ ਮੈਨੂੰ ਪੁੱਛ ਲਿਆ ਕਿ ਪਾਣੀ ਲਿਆ ਕੇ ਦੇਵਾਂ, ਤੇਰਾ ਹੱਕ ਨਹੀਂ ਸੀ ਵੀ ਪਾਣੀ ਉਹ ਬਾਹਰੋਂ ਆਇਆ, ਪਾਣੀ ਲਿਆ ਕੇ ਦੇਣਾ ਪਊਗਾ।
ਚਲੋ ਕੋਈ ਗੱਲ ਨਹੀਂ ਜੀ, ਗਲਤੀ ਹੋ ਗਈ।
ਹੁਣ ਇਹ ਕਿੱਥੋਂ ਗਲ ਹੋ ਗਿਆ ਉਹ ਗਲ, ਇਹ ਤਾਂ ਨਾਂ ਕੀ ਕਹਿੰਦੇ ਹੁੰਦੇ ਨੇ, ਫੇਰ ਭੁੱਲ ਜਾਣੀ। ਮੇਰਾ ਦਿਮਾਗ ਨਹੀਂ ਸੱਚੀ, ਮੇਰਾ ਤਾਂ ਨਾ ਦਿਮਾਗ ਚੱਕਿਆ ਪਿਆ, ਸੱਚੀ ਗੱਲ ਦੱਸਦੀ ਆ ਮੈਂ ਤੈਨੂੰ।
ਪਰਮੀਤ ਨੂੰ ਕਹਿਣੀ ਆ ਤੁਸੀਂ?
ਹਾਂ, ਪਰਮਜੀਤ ਨੂੰ ਆਂਹਦੀ ਸੀ ਮੈਂ।
ਹੂੰ।
ਵੀ ਉਹਦੇ ਨਾ ਮੈਂ ਤੈਨੂੰ ਆਇਆ ਸੀ, ਤੇਰਾ ਫੁੱਫੜ ਕਰਾਉਂਦਾ ਸੀ ਤੈਨੂੰ।
ਹੂੰ।
ਤੂੰ ਮੇਰੀ ਗੱਲ ਮੰਨੀ ਨਹੀਂ, ਇੱਕ ਵੀ ਨਹੀਂ ਮੰਨੀ ਤੂੰ ਮੇਰੀ। ਇਹ ਹੁਣ ਆਪਣੇ ਗਲੋਂ ਦੱਸ ਕਿਵੇਂ ਲਾਵਾਂਗੇ ਆਪਾਂ ਇਹਨੂੰ?
ਇਹ ਨਹੀਂ ਲਹਿੰਦੀ ਬੇਬੇ ਕੋਲੋਂ ਹੁਣ।
ਫਿਰ ਹੁਣ ਇਹਦਾ ਕੀ ਕਰਾਂਗੇ?
ਇਹਦਾ ਬਸ ਗਲ ਪਿਆ ਢੋਲ ਵਜਾਉਣਾ ਪਊਗਾ।
ਹੁਣ ਭਾਈ ਫਿਰ ਤੂੰ ਭੁਗਤੀ ਜਾ, ਮੈਂ ਕੀ ਕਰਾਂ?
ਆ ਲਓ ਪਾਣੀ।
ਪਹਿਲਾਂ ਪਹਿਲਾਂ ਲਈ ਬਹੁਤ ਤੇਰਾ ਪੀ ਲਿਆ ਮੈਂ ਪਾਣੀ।
ਹੋਰ ਪੀ ਲਓ।
ਤੇ ਪਹਿਲਾਂ ਤੈਨੂੰ ਪਤਾ ਨਹੀਂ ਵੀ ਕਿੰਨਾ ਪਾਣੀ ਲਿਆਉਂਦੇ, ਕਿੰਨਾ ਨਹੀਂ ਫੜਾਉਂਦੇ ਬੰਦੇ ਨੂੰ? ਵੱਡਾ ਗਲਾਸ ਭਰ ਲਿਆਉਂਦੀ।
ਪਾਣੀ ਨਾਰਮਲ ਗਲਾਸ ਭਰ ਕੇ ਲਈ ਸੀ ਮੈਂ, ਹੋਰ ਪੀਣਾ ਸੀ?
ਮੈਂ ਨਹੀਂ ਪੀਂਦਾ ਪੂੰਦਾ, ਮੈਂ ਨਹੀਂ ਪੀਂਦਾ ਪੂੰਦਾ। ਪਹਿਲਾਂ ਵਾਲਾ ਗਲਾਸ ਤਾਂ ਫੜਾ ਕੇ ਨਹੀਂ ਗਈ, ਮੋੜ ਕੇ ਮੈਨੂੰ ਫੜਾ ਗਈ ਆ ਕਿ ਪੀ ਲਾ ਹੋਰ। ਪਹਿਲਾਂ ਪਾਣੀ ਵੱਧ ਲਿਆ ਆਵੇ, ਕੋਈ ਜੱਗ ਲਿਆ ਆਵੇ ਨਾਲ, ਬੰਦਾ ਬਾਹਰੋਂ ਆਇਆ।
ਮੇਰੀ ਮਾਂ ਤਾਂ ਥੱਕੇ ਬੈਠੇ ਨੇ, ਪਤਾ ਨੀ ਕਾਹਤੋਂ ਮੇਰੇ ਤੇ ਤਾਂ ਵੀ ਪਾਣੀ ਹੈ, ਮੈਂ ਹੋਰ ਪਾ ਦੂੰਗੀ ਤਾਂ ਮੈਨੂੰ ਇੱਕ ਗਲਾਸ ਤਾਂ, ਵੱਡਾ ਗਲਾਸ ਨਹੀਂ ਲੈ ਕੇ ਭਰ ਕੇ। ਚੱਲ ਮੈਂ ਕੋਈ ਆਹ ਗਲਾਸ ਦੇ ਦਿੰਦੀ ਹਾਂ, ਮੈਂ ਹੋਰ ਪਾਇਆ ਪਾਣੀ ਵਧੀਆ ਹੋਊਗਾ। ਪਤਾ ਨਹੀਂ ਔਖੇ ਬੈਠੇ ਨੇ ਨਾ ਜ਼ਿਆਦਾ ਕਰਕੇ ਪਾਣੀ ਦੇ।
ਪੁੱਤ, ਤੇਰਾ ਫੁੱਫੜ ਕਰਾਉਂਦਾ ਸੀ ਰਿਸ਼ਤਾ, ਤੂੰ ਉਦੋਂ ਮੰਨਿਆ ਨਾ, ਉਹ ਮੇਰੇ ਪੱਖ ਦਾ ਸੀ ਵਧੀਆ।
ਬੇਬੇ, ਪੱਖ ਦਾ ਤਾਂ ਨਾ ਪੱਖ ਦਾ ਤਾਂ ਕੋਈ ਉਹ ਨਹੀਂ ਹੁੰਦਾ। ਇਹ ਵੀ ਮੇਰੇ ਬੰਦਾ ਜਾਣ ਪਛਾਣ ਵਾਲਾ ਸੀਗਾ ਤੇ ਮੈਨੂੰ ਵਧੀਆ ਲੱਗਿਆ।
ਇਹ ਤੈਨੂੰ ਵਧੀਆ ਤਾਂ ਲੱਗਿਆ ਨਾ, ਹੁਣ ਤੂੰ ਮੈਨੂੰ ਪੁੱਛ ਕੇ ਦੇਖ, ਵਧੀਆ ਲੱਗਿਆ। ਹੁਣ ਇਹ ਤੈਨੂੰ ਦੋ ਵਾਰੀ ਤਾਂ ਪਾਣੀ ਫੜਾ ਕੇ ਗਈ ਐ ਲੈ।
ਹਾਂ, ਦੋ ਵਾਰੀ ਫੜਾ ਕੇ, ਇੱਕ ਪਹਿਲਾਂ ਫੜਾ ਗਈ, ਇੱਕ ਫਿਰ ਚੱਕ ਲਈ ਗਲਾਸ।
ਹਾਂ, ਫੇਰ ਕੇਰਾਂ ਇਕੱਠਾ ਤੈਨੂੰ ਪਾਣੀ ਆ ਰੱਜਵਾਂ ਫੜਾ ਕੇ ਗਈ ਐ।
ਆਏ ਨਹੀਂ ਨਾ, ਫਿਰ ਥੋੜਾ ਘੱਟ ਦਿਮਾਗ ਹੈਗਾ।
ਫਿਰ ਉਸੇ ਗੱਲ ਦਾ ਤਾਂ ਰੌਲਾ ਹੈਗਾ ਇਹਦਾ, ਹੁਣ ਹੋਰ ਮੈਂ ਦੱਸ ਕੀ ਕਰਾਂ?
ਹੁਣ ਤਾਂ ਨਿਰਵਾਹ ਤਾਂ ਕਰਨਾ ਹੀ ਪੈਣਾ ਬੇਬੇ, ਫਿਰ ਜਿਵੇਂ ਮਰਜ਼ੀ ਕਰੀਏ ਆਪਾਂ ਹੁਣ।
ਤੇ ਹੁਣ ਚਾਹ ਫੜਾ ਗਈ?
ਚਾਹ ਤਾਂ ਕਿੱਥੇ, ਹੁਣ ਤਾਂ ਮੈਂ ਰਸੋਈ 'ਚ ਹੀ ਖੜੀ ਹੈ ਕਦੋਂ ਦੀ।
ਫੇਰ ਉਹਦਾ ਹੁਣ ਦੱਸ ਕੀ ਕਰਾਂ? ਉੱਥੇ ਹੀ ਖੜੀ ਰਹਿੰਦੀ ਐ, ਐਂ ਹੀ ਖੜੀ ਰਹਿੰਦੀ ਐ।
ਚਾਹ ਧਰੀ ਪਈ ਹੈ ਬੇਬੇ, ਬਣੀ ਜਾਂਦੀ ਹੈ ਚਾਹ।
ਕਿਉਂ, ਹੁਣ ਜੇ ਆਪਣੀਆਂ ਗੱਲਾਂ ਸੁਣ ਲਈਆਂ ਵੀ ਚਾਹ ਦੀ ਰੌਲਾ ਪਈ ਜਾਂਦਾ, ਤੇ ਹੁਣ ਕਹਿੰਦੀ ਚਾਹ ਬਣੀ ਆ, ਨਹੀਂ ਪਤਾ ਬਣਾਉਂਦੀ ਹੋਊ ਕਿ ਨਹੀਂ ਬਣਾਉਂਦੀ ਹੋਊ।
ਆਏ ਤਾਂ ਬਥੇਰੀ ਆ ਉਹ ਹੈਗੀ, ਜਾਣ ਕੇ ਕਹਿੰਦੀ ਹੋਊਗੀ ਧਰੀ ਨਹੀਂ ਹੋਣੀ ਨਾ ਚਾਹ, ਤੂੰ ਜਾ ਕੇ ਦੇਖ ਆਉਣੀ ਆ ਮੈਂ, ਜਮਾ ਨਹੀਂ ਧਰੀ ਚਾਹ ਉਹਨੇ।
ਬੜਾ ਗਲਤ ਸਟੈਂਡ ਲੈਤਾ ਹੈਗਾ।
ਗਲਤ ਤਾਂ ਲੈ ਲਿਆ ਤੂੰ, ਬਾਹਲਾ ਗਲਤ ਲੈ ਲਾਣਾ ਹੈ।
ਬੋਲਦੀ ਹੈ ਨਹੀਂ ਜਮਾ।
ਨਾ ਬੋਲਦੀ ਨੂੰ ਕੀ
ਧਰੀ ਪਈ ਹੈ ਚਾਹ, ਮੈਂ ਕੱਲੀ ਨਹੀਂ ਮਾੜੀ ਹੋ ਗਈ, ਮੈਂ ਚਾਹ ਬਣਾ ਤਾਂ ਰਹੀ ਹਾਂ, ਬਣੀ ਜਾਂਦੀ ਹੈ ਚਾਹ।
ਬੋਲਦੀ ਹੈ ਨਹੀਂ ਮੂਹਰੇ ਜਮਾ, ਕੁਛ ਮਰਜ਼ੀ ਕਹੀ ਚੱਲੋ।
ਨਾ ਬੋਲਦੀ ਤਾਂ ਹੈ ਹੀ ਨਹੀਂ, ਏਦਾਂ ਤਾਂ ਬੋਲ ਹੀ ਪਵੇ ਮੇਰੇ ਮੂਹਰੇ, ਕੰਮ ਤਾਂ ਕਰਦੇ ਟਾਈਮ ਨਾਲ।
ਪਤਾ ਨਹੀਂ ਕੀ ਗੱਲ ਹੈ, ਕੰਮ ਵੀ ਟਾਈਮ ਨਾਲ ਨਹੀਂ ਕਰਦੀ, ਕਿ ਇੱਕ ਕੰਮ ਕਰ ਲੈਂਦੀ ਇੱਕ ਛੱਡ ਦਿੰਦੀ ਹੈ। ਹੁਣ ਮੈਨੂੰ 2 ਵਾਰੀ ਤਾਂ ਪਾਣੀ ਫੜਾ ਗਈ, ਹੁਣ ਚਾਹ ਕਹਿਤਾ, ਇੰਨੀ ਪਤਾ ਘੰਟੇ ਨੂੰ ਆਊਗੀ, 2 ਘੰਟੇ ਨੂੰ ਆਊਗੀ।
ਫੇਰ ਬਹਿ ਜਾਂਦੀ ਐ, ਕੀ ਕਰਾਂ ਇਹਦਾ? ਆਪ ਦੀ ਆਪ ਨੇ ਇਹਨੂੰ ਔੜਦਾ ਕੰਮ ਕੋਈ, ਕਹਿ ਕਹਿ ਕੇ ਕਰਾਉਣੀ ਆ ਮੈਂ ਤਾਂ ਇਹ ਤੋਂ ਕੰਮ। ਭਾਈ ਮੈਂ ਤਾਂ ਸੱਚੀ ਗੱਲ ਆ, ਹੰਭ ਗਈ ਇਹਨੂੰ ਕਹਿ ਕਹਿ ਕੇ ਕੰਮ। ਮੇਰੀ ਤਾਂ ਹੁਣ ਪਿਆ ਮਨਜੀਤ ਭਾਈ, ਸੱਚੀ ਗੱਲ ਐ। ਨਾ ਤਾਂ ਤੇਰਾ ਪਿਓ ਮੰਨਿਆ ਮੇਰੀ ਗੱਲ ਤੇ ਨਾ ਮੰਨਿਆ ਤੂੰ। ਮੈਂ ਤਾਂ ਨਾ ਬਾਹਲੀ ਸੋਨੂੰ ਪਿੱਟ ਰਹੀ ਸੀ ਵੀ ਭਾਈ ਤੁਸੀਂ ਨਾ ਲਓ ਨਾ ਲਓ, ਮੰਨੀ ਨਹੀਂ ਮੇਰੀ ਗੱਲ ਪਿਓ ਪੁੱਤਾਂ ਨੇ।
ਬੇਬੇ ਲੇਖ ਕਰਾਉਂਦੇ ਆ ਮੱਥੇ ਦੇ, ਤੂੰ ਤਾਂ ਕਹਤਾ ਮੰਨੀ ਨਾ ਮੰਨੀ, ਉੱਥੇ ਹੀ ਹਾਂ ਹੋ ਜਾਂਦੀ ਜਿਹੜੇ ਪਾਸੇ ਲੇਖ ਲਿਖੇ ਹੁੰਦੇ ਹੈਗੇ।
ਭਾਈ ਥੋੜਾ ਜਿਹਾ ਤਾਂ ਆਪਦੇ ਵੀ ਸਾਰੇ ਹੁੰਦਾ ਹੀ ਹੈ, ਜੇ ਤੁਸੀਂ ਮੇਰੀ ਮੰਨ ਲਾਂਦੇ ਜਮਾ ਹੀ ਨਹੀਂ ਹੁੰਦਾ ਸੀ।
ਹੁਣ ਦੇਖੀ ਜਾਊ ਜਿਵੇਂ ਬਣੂ, ਪ੍ਰਮਾਤਮਾ ਜੋ ਅੱਗੇ ਲਿਖਿਆ ਹੈਗਾ।
ਤਾਈ ਸਤਿ ਸ਼੍ਰੀ ਅਕਾਲ, ਕਿਵੇਂ ਆ? ਸਿਹਤ ਠੀਕ ਹੈ?
ਬਈ ਠੀਕ ਆ ਹਾਂ।
ਹੋਰ ਕੀ ਗੱਲ ਹੈ ਜੇ ਬੈਠੀ ਸੀ?
ਉਹੀ ਬਹਿ ਗਈ ਪੁੱਤ ਮੈਂ।
ਹੋਰ ਠੀਕ ਹੈ? ਵਧੀਆ।
ਹਾਂ ਠੀਕ ਆ, ਵਧੀਆ।
ਗਰਮੀ ਵਾਲੀ ਹੈਗੀ, ਮੈਂ ਵੀ ਕੰਮ ਕੁੰਮ ਜਿਹਾ ਨਿਬੇੜ ਕੇ ਨਾ, ਮੈਂ ਕਿਹਾ ਕਿੰਨੇ ਦਿਨ ਹੋ ਗਏ ਤਾਈ ਕੋਲੇ ਗਈ ਨੀ ਗੀ, ਨਾ ਤੂੰ ਗੇੜਾ ਮਾਰਿਆ।
ਹੋਰ ਗਰਮੀ ਤਾਂ ਬਾਹਲੀ ਐ, ਪੁੱਛਣਾ। ਫਿਰ ਚੱਲ ਵਧੀਆ ਹੋ ਗਿਆ ਤੂੰ ਆ ਗਈ।
ਲੈ ਮੈਂ ਤਾਂ ਤੈਨੂੰ ਫੋਨ ਕਰਦੀ ਸੀਗੀ ਪਹਿਲਾਂ, ਫਿਰ ਮੈਂ ਕਿਹਾ ਚੱਲ ਮੈਂ ਆਪ ਹੀ ਜਾ ਕੇ ਆਉਣੀ ਆ, ਨਾਲੇ ਪਰਮਜੀਤ ਨਾਲ ਗੱਲਬਾਤ ਕਰ ਆਉਂਗੀ।
ਨਾ ਵਧੀਆ ਹਾਂ, ਨਾ ਵਧੀਆ।
ਸੂਟ ਸਿਲਾਈ ਕਰਵਾਉਣਾ ਸੀਗਾ, ਮੈਂ ਕਿਹਾ ਮੈਂ ਪੁੱਛ ਆਉਂਗੀ ਜੇ ਟਾਈਮ ਹੋਇਆ ਤਾਂ।
ਅੱਛਾ।
ਹੋਰ ਗੋਡੇ ਗਿੱਟੇ ਕਿਵੇਂ ਆ ਫਿਰ?
ਠੀਕ ਆ, ਵਧੀਆ ਬਈ। ਹਾਂ।
ਉਹ ਕੈਪਸੂਲ ਦੀ ਖਾਂਦੀ ਸੀ, ਠੀਕ ਆ ਉਹਨਾਂ ਨੂੰ?
ਹਾਂ ਠੀਕ ਆ, ਵਧੀਆ।
ਖਾਈ ਜਾਈ, ਸਾਡੀ ਮਾਤਾ ਵੀ ਖਾਈ ਜਾਂਦੀ ਹੈਗੀ, ਠੀਕ ਹੈ, ਵਧੀਆ ਤੁਰੀ ਫਿਰਦੀ ਹੈਗੀ।
ਹਾਂ ਨਾ ਨਾ ਖਾਈ ਜਾਂਦੀ ਆ।
ਹੋਰ ਵਧੀਆ ਕੰਮ ਨਾਲ ਹੱਥ ਵਟਾਉਂਦੀ ਹੈ ਤਾਂ ਮੇਰੇ ਨਾਲ, ਉਦੋਂ ਦੀ ਜਿੱਦਣ ਦੀ ਖਾਈ ਜਾਂਦੀ ਹੈਗੀ।
ਤੇ ਵਧੀਆ ਚੱਲ। ਚੱਲ ਵਧੀਆ ਕਰਿਆ ਤੂੰ ਆ ਗਈ।
ਤੂੰ ਤਾਂ ਆਈ ਨੀ ਗੀ, ਫਿਰ ਮੈਨੂੰ ਹੀ ਆਉਣਾ ਪਿਆ। ਮੈਨੂੰ ਤਾਂ ਤੈਨੂੰ ਉਡੀਕਦੀ ਸੀਗੀ, ਮੈਂ ਕਿਹਾ ਤੂੰ ਆਵੇਂਗੀ।
ਮੈਂ ਕਿੱਥੋਂ ਆ ਜਾ?
ਕੀ ਗੱਲ?
ਹੋਰ।
ਪਰਮਜੀਤ ਕਿੱਥੇ, ਕੀ ਕਰੀ ਜਾਂਦੀ ਹੈ?
ਉਧਰ ਗਈ ਹੋਊ, ਪਰੇ ਦਫਾ ਹੋਊਗੀ।
ਕੀ ਗੱਲ ਹੈ, ਕਾਹਤੋਂ ਕਹਿੰਦੀ ਐ?
ਗੋਹਾ ਪੱਥਣ ਗਈ ਹੋਣੀ ਆ ਬਸ।
ਭਾਈ ਐ ਨਾ ਕਰਿਆ ਕਰ, ਇੰਨਾ ਕੰਮ ਕਰਦੀ ਐ ਸਾਰਾ ਦਿਨ।
ਕਿੱਥੇ ਕਰਦੀ ਐ ਕੰਮ? ਕਰਦੀ ਹੋਵੇ ਤਾਂ ਫੇਰ।
ਮੈਥੋਂ ਕੰਮ ਨਹੀਂ ਹੁੰਦਾ, ਸਾਡੀ ਮਾਤਾ ਇੰਨਾ ਕੰਮ ਕਰਦੀ ਐ, ਉਹ ਜਮਾ ਨਹੀਂ ਮੈਨੂੰ ਨਿੰਦਦੀ ਕਿਸੇ ਕੋਲੇ। ਤੂੰ ਤਾਂ ਉਹੀ ਉਹਦੇ ਪਿੱਛੇ ਪਈ ਰਹਿੰਦੀ ਐ।
ਨਹੀਂ ਭਾਈ ਕਰਦੀ ਨੀ ਹੂੰ।
ਨਹੀਂ ਤੂੰ ਬਾਹਲਾ ਕੰਮ ਅੰਦਰਾ ਕੀਤਾ ਹੈਗਾ ਜਿਹੜਾ ਤੂੰ ਉਹਨੂੰ ਨਿੰਦਦੀ ਐ।
ਮੈਂ ਤਾਂ ਬਥੇਰਾ ਕੰਮ ਕਰਿਆ।
ਨਾ ਤਾਈ ਬਹੁਤ ਕਰਦੀ ਹੈਗੀ, ਇੰਨਾ ਤਾਂ ਵਾਧੂ ਹੈ ਜਿਹੜਾ ਬੋਲਦੀ ਨਹੀਂ ਤੇਰੇ ਮੂਹਰੇ।
ਬੋਲਣ ਨੂੰ ਕੀ ਕਰਾਂ, ਜਦੋਂ ਕੰਮ ਹੀ ਨਹੀਂ, ਕਹਿ ਕਹਿ ਕੇ ਕਰਾਉਣੀ ਆ ਸਾਰਾ ਦਿਨ।
ਤੇ ਜੇ ਉਹ ਕਰੇ ਹੀ ਨਾ ਫੇਰ ਕਹੇ ਤੋਂ ਵੀ ਉਹ ਉਹਨਾਂ ਦੀ ਦੇਖਿਆ ਤੂੰ ਉਹ ਟਿੱਬੀ ਵਾਲਿਆਂ ਦੀ ਬੁਰਾ ਹਾਲ ਹੈ, ਆਖੇ ਤੋਂ ਵੀ ਨਹੀਂ ਉੱਠਦੀ ਗੀ।
ਕਰੇ ਤੇ ਲਿਆਂਦੀ ਕਾਹਦੇ ਖਾਤਰ ਹੈਗੀ? ਤੇ ਲਿਆਉਂਦੇ ਆਪਾਂ ਕਾਹਦੀ ਖਾਤਰ ਐ? ਕੰਮ ਖਾਤਰ ਹੀ ਲਿਆਉਣਾ, ਸੁੱਖ ਖਾਤਰ ਹੀ ਲਿਆਉਣੇ ਆ।
ਕੋਈ ਨੀ ਫੇਰ ਹੁਣ ਹੁਣ ਛੱਡੀ ਤਾਂ ਜਾਂਦੀ ਨੀ ਫੇਰ।
ਦੱਸ, ਕੋਈ ਮਨ ਨਹੀਂ ਵਧਿਆ ਭਈ ਮੇਰਾ ਤਾਂ।
ਨਹੀਂ ਕੋਈ ਨੀ, ਆਏ ਨਾ ਕਰੋ ਕੋਲਾ, ਚਾਰ ਦਿਨਾਂ ਨੂੰ ਕੋਈ ਜਵਾਕ ਹੋ ਜਾਊਗਾ, ਲਾਲਚ ਲੱਗ ਜਾਊਗੀ। ਇੰਨਾ ਕੁਛ ਦਿੱਤਾ ਹੈ, ਤੁਹਾਡਾ ਘਰ ਭਰਿਆ ਗਾ, ਤੂੰ ਫਿਰ ਮਾੜਾ ਮੋਟਾ ਸੋਚ ਲਿਆ ਕਰੋ। ਜਦੋਂ ਆਉਂਦੇ ਆ ਇੰਨਾ ਇੰਨਾ ਕੁਛ ਸਾਡੇ ਘਰੇ ਦੇ ਕੇ ਆਉਣੀ ਆ, ਲੈ ਜੋ ਦੇ ਕੇ ਜਾਂਦੇ ਆ ਤੇ ਫੇਰ ਹੀ ਤੂੰ ਵੰਡਦੀ ਆ ਆਸ-ਪਾਸ। ਕੋਈ ਨੀ ਤਾਈ, ਇੰਨੀ ਟੈਨਸ਼ਨ ਨਾ ਲਿਆ ਕਰ, ਕੰਮ ਤਾਂ ਕਰਦੀ ਆ ਨਾ, ਹੁਣ ਲੱਗਦੀ ਤਾਂ ਹੈ ਨੀ। ਬਾਕੀ ਬੰਦਾ ਜਿਹੜਾ ਘਰੇ ਰਹਿੰਦਾ ਹੈਗਾ ਹਨਾ, ਉਹਨੂੰ ਪਤਾ ਹੁੰਦਾ ਵੱਧ, ਦੂਜਾ ਤਾਂ ਸੁਣੀਆਂ ਸੁਣਾਈਆਂ, ਮੈਂ ਵੀ ਸੁਣੀਆਂ ਸੁਣਾਈਆਂ ਹੀ ਬੋਲ ਗਈ ਤੈਨੂੰ।
ਫਿਰ ਮੈਂ ਤੈਨੂੰ ਆਈਂ ਆਂਹਦੀ ਆ ਵੀ ਤੈਨੂੰ ਹੁਣ ਮੇਰੇ ਘਰ ਦਾ ਕੀ ਪਤਾ। ਮੈਂ ਹੁਣ ਇਹ ਓਨਾ ਚਿਰ ਜਮਾ ਨਹੀਂ ਕਰਦੀ ਜਿੰਨਾ ਚਿਰ ਮੈਂ ਇਹਨੂੰ ਗਿਣਿਆਵਾਂ ਨਾ, ਕੰਮ ਦੱਸਾਂ ਨਾ। ਮੈਨੂੰ ਇਹਨੂੰ ਦੱਸਣਾ ਪੈਂਦਾ, ਮੇਰੇ ਤਾਂ ਆਹ ਨਾ ਹੱਥਾਂ ਨੂੰ ਪੜਪੜੀਆਂ ਖੜ ਜਾਂਦੀਆਂ ਜਮਾ।
ਕੋਈ ਨੀ ਤਾਈ, ਕਲਪਦੀ ਆਂਗੀ ਤਾਂ ਤਾਂ ਹੀ ਖੜਦੀਆਂ।
ਹਾਂ, ਮੇਰਾ ਤਾਂ ਫਿਰ ਉਹੀ ਗੱਲ, ਫਿਰ ਕੰਮ ਨਹੀਂ ਹੁੰਦਾ ਇਹ ਤੋਂ ਜਿੰਨਾ ਚਿਰ ਮੈਂ ਨਾ ਦੱਸਾਂ ਇਹਨੂੰ, ਫਿਰ ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਬਾਹਲਾ। ਫਿਰ ਮੈਂ ਐਂ ਕਲਪਦੀ ਆ ਵੀ ਇਹਨੂੰ ਮੈਂ ਰੋਜ਼ ਹੀ ਦੱਸਿਆ ਕਰੂੰਗੀ ਕੰਮ, ਫੇਰ ਕਰਿਆ ਕਰੂਗੀ। ਇਹਨੂੰ ਆਪ ਦੀ ਆਪ ਔੜਨ ਕਿੱਦੇ ਲੱਗੂ ਕੰਮ।
ਕੋਈ ਨੀ, ਆਪੇ ਹੌਲੀ ਹੌਲੀ ਫਰਕ ਪੈ ਜਾਂਦਾ ਹੁੰਦਾ ਹੈ। ਪੜ੍ਹੀ ਲਿਖੀ ਹੈਗੀ ਹੈਗੀ, ਨਹੀਂ ਇੰਨਾ ਕਰਿਆ ਹਨਾ ਪਿੱਛੇ, ਉਹ ਕਿਹੜਾ ਹੈਗੀ ਵੀ ਪੜ੍ਹਾਈ ਛੱਡ ਕੇ ਪਹਿਲਾਂ ਕੰਮ ਹੀ ਲੱਗੀ ਹੈਗੀ, ਪੜ੍ਹਦੀ ਪੜ੍ਹਦੀ ਦਾ ਵਿਆਹ ਕਰਤਾ।
ਫਿਰ ਆਈਂ ਮੈਂ ਆਂਹਦੀ ਆ ਵੀ ਆਪਾਂ ਪਹਿਲਾਂ ਮਾੜਾ ਮੋਟਾ ਆਪਾਂ ਦੇਖਦੇ ਨਹੀਂ, ਕਾਹਲੀ ਕਰ ਲੈਂਦੇ ਆ, ਐਂ ਲੱਗੇ ਧੀ ਪੁੱਤ ਕੰਮ ਵਾਲਾ, ਜਿਵੇਂ ਅਸੀਂ ਬਾਹੀ ਮਾਣ ਗਏਗੇ।
ਕੋਈ ਨੀ, ਹੌਲੀ ਹੌਲੀ ਆਪੇ ਹੀ ਸੁਭਾਅ ਪੈ ਜਾਊਗਾ, ਆਪੇ ਆਪਦੇ ਘਰ ਦੇ ਲਾਲਚ ਨੂੰ ਸਾਰਾ ਕੁਝ ਹੀ ਕਰਿਆ ਕਰੂਗੀ, ਹੁਣੇ ਹੀ ਲੱਗਦਾ ਹੈ।
ਵੀ ਇਹ ਕਿੱਥੋਂ ਦਿਹਾੜੀਆਂ ਦੀਆਂ ਰੋਟੀਆਂ ਪਕਾ ਦਿਆ ਕਰੂਗੀ, ਕਿੱਥੇ ਇਹ ਮਗਰ ਚਾਹਾਂ ਕਰਕੇ ਫੜਾ ਦਿਆ ਕਰੂਗੀ। ਮੈਂ ਕਿੰਨਾ ਕੁ ਚਿਰ ਐ, ਬੰਦੇ ਦਾ ਪਤਾ ਹੀ ਨਹੀਂ ਹੁੰਦਾ।
ਬੰਦੇ ਦਾ ਤਾਂ ਕੀ ਪਤਾ, ਤੂੰ ਤਾਂ ਆਪ ਰੋਜ਼ ਬਿਮਾਰ ਹੈ।
ਫਿਰ ਮੈਨੂੰ ਕਲਪਨਾ ਤਾਂ ਆਹੀ ਵੜ ਵੜ ਮਾਰਦੀ ਐ ਇਹਨਾਂ ਦੀ, ਕੀ ਕਰਾਂ।
ਕੋਈ ਨੀ, ਨਰਮ ਹੈ ਤਾਈ, ਬੋਲਦੀ ਤਾਂ ਨਹੀਂ, ਲੜਾਈ ਤਾਂ ਨਹੀਂ ਕਰਦੀ, ਬਾਹਰ ਤਾਂ ਨਹੀਂ ਜਲੂਸ ਕੱਢਦੀ।
ਬਾਹਰ ਤਾਂ ਖੈਰ ਕਾਹਨੂੰ ਜਾਂਦੀ ਐ, ਨਾ ਕਿਸੇ ਕੋਲੇ ਖੜੇ ਨਾ ਬੈਠੇ। ਗੱਲ ਕਰ, ਕੰਮ ਨਹੀਂ ਨਿਬੜਦਾ, ਉੱਥੇ ਹੀ ਪੈਰ ਮਾਰਦੀ ਫਿਰੂ, ਉੱਥੇ ਹੀ ਪੈਰ ਮਾਰਦੀ ਫਿਰੂ। ਐਂ ਤਾਂ ਨਹੀਂ ਵੀ ਚਾਰ ਦਿਹਾੜ ਗਏ ਹੋਣਗੇ, ਜਰਕਦੇ ਨੇ ਮੈਂ ਨਾ ਹੋਵਾਂ ਤੇ ਰੋਟੀ ਪਾਣੀ ਫੜਾ ਦੂਗੀ ਕਰਕੇ ਟਾਈਮ ਨਾਲ।
ਤਾਈ ਕੋਈ ਨੀ, ਜਿੱਲੀ ਹੈਗੀ, ਲੜਦੀ ਜੀ ਰਹੀ ਹੈਗੀ, ਕੋਈ ਨੀ, ਜਿੱਲੀ ਹੈਗੀ, ਹੌਲੀ ਹੌਲੀ ਆਪੇ ਗਿੱਝ ਜੂਗੀ, ਆਪੇ ਹੀ ਸਾਰਾ ਕੰਮ ਕਰਨ ਲੱਗ ਜੂਗੀ। ਤੂੰ ਨਾ ਬਲੱਡ ਵਧਾਇਆ ਕਰ,
ਮੈਨੂੰ ਤਾਂ ਲੱਗਦਾ ਨਹੀਂ ਭਾਈ ਇਹ ਲੱਗ ਜੂਗੀ ਕੰਮ ਕਰਨ।
ਬਥੇਰਾ ਲੱਗ ਜੂਗੀ, ਜਦੋਂ ਨਾ ਸਰਿਆ ਨਾ ਆਪੇ ਹੀ ਕਰੂ।
ਦੇਖੋ, ਮੇਰਾ ਤਾਂ ਮਨ ਹੀ ਨਹੀਂ ਮੰਨਦਾ।
ਨਹੀਂ ਨਹੀਂ, ਤੈਨੂੰ ਐਂ ਲੱਗਦਾ ਹੁਣ ਦੂਜਿਆਂ ਨੂੰ ਦੇਖ ਦੇਖ ਵੀ ਸਾਰੀਆਂ ਇੰਨਾ ਕਰਦੀਆਂ, ਇਹ ਘੱਟ ਕਰਦੀ ਹੈਗੀ।
ਹਾਂ, ਵੀ ਇਹ ਤਾਂ ਨਿਬੜਦਾ ਹੀ ਨਹੀਂ। ਜੇ ਤਾਂ ਗੋਹਾ ਪੱਥਣ ਵਗ ਜੂਗੀ ਤਾਂ ਉੱਥੇ ਬਾੜੇ 'ਚ ਹੀ ਬਰੇ ਗੁਜ਼ਾਰੇ ਆਉਂਦੀ ਆ, ਉੱਥੋਂ ਹੀ ਨਹੀਂ ਆਉਂਦੀ।
ਕੋਈ ਨੀ, ਥਵਾਕ ਨਾਲ ਰਹਿ ਲੈ ਬੰਦਾ ਹਨਾ।
ਤੇ ਜੇ ਉਹਨੂੰ ਰਸੋਈ 'ਚ ਵਾੜਦੇ ਆ, ਫਿਰ ਉਹ ਰਸੋਈ 'ਚੋਂ ਨਹੀਂ ਨਿਕਲਦੀ, ਉਹ ਪਸ਼ੂ ਉੱਥੇ ਧੁੱਪੇ ਮੱਚੀ ਜਾਂਦੇ ਨੇ।
ਤਾਈ ਜਿਹਨੇ ਕੰਮ ਨਹੀਂ ਨਾ ਕਰਿਆਗਾ ਫਿਰ ਉਹਨੂੰ ਤਾਂ ਹੌਲੀ ਹੌਲੀ ਆਦਤ ਬਣਦੀ ਹੈ।
ਕੋਈ ਨਹੀਂ, ਉਹਨੂੰ ਹੌਲੀ ਹੌਲੀ ਸੁਭਾਅ ਬਣ ਜਾਊਗਾ ਤੇ ਐਵੇਂ ਟੈਨਸ਼ਨ ਨਾ ਲਿਆ ਕਰ। ਕੋਈ ਨਹੀਂ, ਮਾਰ ਲਈ ਚੰਗਾ ਗੇੜਾ ਤੂੰ ਆ ਜੀ ਤਾਈ, ਮੈਂ ਜਾਨੀ ਹੈਗੀ ਚੰਗਾ। ਕੋਈ ਨਹੀਂ, ਮਾਰ ਲਈ ਗੇੜਾ ਚੰਗਾ, ਐਵੇਂ ਨਹੀਂ ਟੈਨਸ਼ਨ ਲਈਦੀ ਹੁੰਦੀ ਗੀ, ਕੋਈ ਨਹੀਂ, ਸਾਰਾ ਕੁਝ ਹੀ ਪਰਮਾਤਮਾ ਠੀਕ ਕਰ ਦੂਗਾ ਜਦੋਂ ਗੁਰਦੁਆਰੇ ਜਾਨੀ ਹੈਗੀ ਤੂੰ।
ਚੰਗਾ ਜਾ ਪੁੱਤ। ਕੋਈ ਨੀ, ਆਉਂਗੀ ਮੈਂ ਆਊਂ। ਨਹੀਂ ਕੋਈ ਨੀ। ਨਾ ਨਾ ਕੋਈ ਨੀ ਪੁੱਤ, ਹਾਂ।
ਕੋਈ ਨਹੀਂ, ਆ ਜੀ ਚੰਗਾ।
ਆਉਂਗੀ ਪੁੱਤ। ਮੈਂ ਪਾਣੀ ਨਾ ਪੀਆ ਮੈਂ। ਹਾਏ ਹਾਏ, ਮੇਰੇ ਤਾਂ ਪਤਾ ਨਹੀਂ ਸਿਰ ਨੂੰ ਕੀ ਹੋ ਗਿਆ। ਹਾਏ ਹਾਏ, ਪਤਾ ਹੀ ਨਹੀਂ ਘਬਰਾਹਟ ਆਉਣ ਲੱਗ ਗਿਆ। ਹਾਏ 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 ਹਾਏ, ਪਤਾ ਨਹੀਂ ਪੁੱਤ ਕੀ ਹੋ ਗਿਆ।
ਹਾਏ ਬੇਬੇ, ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਬੇਬੇ? ਮੈਂ ਪਾਣੀ ਲਿਆਉਣੀ ਆ, ਪਾਣੀ ਲਿਆਉਣੀ ਆ ਮੈਂ।
ਹਾਏ ਹਾਏ
ਕੀ ਹੋ ਗਿਆ ਪਰਮਜੀਤ?
ਪਤਾ ਨਹੀਂ ਹੋਇਆ ਕਰੀਏ।
ਹਾਏ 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 ਪੁੱਤ, ਪਤਾ ਨਹੀਂ ਕੀ ਸਿਰ ਨੂੰ ਚੜ ਗਿਆ।
ਤਾਈ ਕੀ ਹੋ ਗਿਆ? ਹੁਣ ਤਾਂ ਚੰਗੀ ਭਲੀ ਸੀ ਤੂੰ। ਇੰਨੀ ਨਾ ਟੈਨਸ਼ਨ ਲਿਆ ਕਰ, ਮੈਨੂੰ ਲੱਗਦਾ ਬਲੱਡ ਵੱਧ ਗਿਆ ਤੇਰਾ।
ਹਾਏ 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 ਹਾਏ
ਉਹ ਪਰਮਜੀਤ ਪਾਣੀ ਲੈ ਕੇ ਆਉਂਦੀ ਆ, ਲੈ ਮੈਂ ਤਾਂ ਟੱਪ ਗਈ ਸੀਗੀ ਤੇ ਉਹ ਆਈ ਹੈ ਵਿਚਾਰੀ ਭੱਜੀ ਹੁਣ ਤੇਰੇ ਕੋਲੇ। ਕੋਈ ਨਹੀਂ, ਹੈ ਨਹੀਂ ਕਰੀਦਾ ਹੁੰਦਾਗਾ। ਉਹ ਲੈ ਹੁਣ ਮੈਨੂੰ ਲੱਗਦਾ ਨਾਲ ਤਾਂ ਡਾਕਟਰ ਨੂੰ ਫੋਨ ਕਰੀ ਜਾਂਦੀ ਆ, ਨਾਲੇ ਉਹ ਆਉਂਦੀ ਆ। ਲੈ ਇਹ ਤਾਂ ਉਹ ਭੱਜੀ ਆਈ ਵਿਚਾਰੀ ਤੇਰੇ ਕੋਲੇ ਉਹਦੀ।
ਬੇਬੇ ਲੈ ਪਾਣੀ ਪੀ ਲਾ,
ਹਾਏ
ਲੈ ਤਾਈ ਪਾਣੀ ਪੀ ਲੈ,
ਪਾਣੀ ਪੀ, ਖੜੀ ਹੋ।
ਹਾਏ ਹਾਏ
ਲੈ ਤਾਈ ਪਾਣੀ ਪੀ ਲੈ।
ਫੋਨ ਕਰਿਆ ਡਾਕਟਰ ਆਉਂਦਾ।
ਹਾਏ ਹਾਏ ਹਾਏ, ਪੁੱਤ ਲੰਘਦਾ ਨੀ।
ਪਾਣੀ ਪੀ ਲੈ, ਹੋਰ ਪੀ ਲੈ।
ਹਾਏ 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 ਹਾਏ
ਕੀ ਹੋ ਗਿਆ ਐ? ਕੀ ਹੋ ਗਿਆ? ਇੱਕ ਤਾਂ ਸਾਰਾ ਦਿਨ ਕਲਪਨਾ ਵਾਲੀ ਕਰਦੀ ਹੈ ਬੇਬੇ ਸਾਡੀ।
ਹੋਰ ਹੁਣ ਵੀ ਕਲਪੀ ਜਾਂਦੀ ਸੀ ਬਸ, ਐਵੇਂ ਇੱਧਰ ਉੱਧਰ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਛੇੜ ਲਈਆਂ ਬਸ।
ਹਾਏ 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 ਹਾਏ, ਠੀਕ ਨੀ।
ਬੇਬੇ ਸਿਰ ਦੱਬਾਂ? ਠੀਕ ਆ? ਆਉਂਦਾ ਬਸ ਡਾਕਟਰ ਆਉਂਦਾ ਹੀ ਹੋਊਗਾ।
ਹਾਏ ਹਾਏ ਹਾਏ
ਅੱਖਾਂ ਖੋਲ ਕੇ ਦੇਖ ਹੁਣ ਲੈ ਤੂੰ ਇਹਨੂੰ।
ਬੇਬੇ,
ਹਾਏ
ਲੈ
ਬੇਬੇ,
ਹਾਏ ਹਾਏ
ਇਹ ਤਾਂ ਰੋਣ ਹੱਕੀ ਹੋ ਗਈ ਵਿਚਾਰੀ।
ਕੀ ਦੁਖਣ ਲੱਗ ਗਿਆ ਬੇਬੇ?
ਹਾਏ ਪੁੱਤ, ਸਿਰ ਨੂੰ ਪਤਾ ਹੀ ਨਹੀਂ ਕੀ ਹੋ ਗਿਆ ਸੀ ਮੇਰੇ ਨੂੰ।
ਲੈ
ਹਾਏ ਹਾਏ ਹਾਏ, ਠੀਕ ਆ, ਠੀਕ ਆ।
ਆਉਂਦਾ ਬੇਬੇ ਡਾਕਟਰ। ਠੀਕ ਆ ਹੁਣ? ਠੀਕ ਆ?
ਨਾ ਤਾਈ ਇਹ ਤਾਂ ਇੰਨਾ ਕਰਦੀ ਹੈ ਵਿਚਾਰੀ, ਤੂੰ ਐ ਨਾ ਕਰਿਆ ਕਰ।
ਹਾਏ ਹਾਏ
ਹੂੰ ਲੈ ਕੋਈ ਨੀ, ਖੜੀ ਹੋ ਜਾ। ਲੈ ਲੈ
ਪੁੱਤ ਮੈਂ ਤਾਂ ਤੈਨੂੰ ਹਾਏ ਹਾਂ ਠੀਕ ਆ ਪੁੱਤ।
ਠੀਕ ਆ ਬੇਬੇ ਹੁਣ?
ਕੀ ਹੋ ਗਿਆ ਸੀ ਮੈਨੂੰ ਪਤਾ ਹੀ ਨਹੀਂ ਪੁੱਤ ਮੈਨੂੰ ਬੈਠੀ ਬੈਠੀ ਨੂੰ ਕੀ ਹੋ ਗਿਆ।
ਹੁਣ ਠੀਕ ਆ? ਕੀ ਹੋ ਗਿਆ ਸੀ? ਪਾਣੀ ਪੀਣਾ ਹੋਰ?
ਨਾ ਪਾਣੀ ਤਾਂ ਬਸ।
ਚੱਕਰ ਜਾ ਗਿਆ ਹਨਾ?
ਹਾਂ ਚੱਕਰ ਜਾ ਗਿਆ।
ਬਸ ਡਾਕਟਰ ਆਉਂਦਾ ਹੀ ਹੋਊਗਾ ਬੇਬੇ, ਮੈਂ ਫੋਨ ਕਰਿਆ ਸੀ ਡਾਕਟਰ ਨੂੰ।
ਮੈਂ ਬਸ ਉਹ ਕੁੜੀ ਆ ਗਈ ਬਿੰਦਰ, ਉਹਦੇ ਨਾਲ ਗੱਲਾਂ ਜਿਹੀਆਂ ਕਰੇਗੀ ਪੁੱਤ।
ਆ ਖੜੀ ਹੈ ਵਿੰਦਰ ਵੀ ਕੋਲ ਹੀ ਖੜੀ ਹੈ।
ਹਾਂ ਠੀਕ ਆ ਪੁੱਤ ਹੁਣ ਤਾਂ।
ਤਾਈ ਕਿਵੇਂ ਐ? ਕੋਈ ਨੀ, ਇੰਨੀ ਟੈਨਸ਼ਨ ਨਾ ਲਿਆ ਕਰੋ, ਵਧੀਆ ਰਹੋ, ਥਵਾਕ ਨਾਲ ਵਧੀਆ ਰਿਹਾ ਕਰੋ। ਕੋਈ ਨੀ, ਐਵੇਂ ਨਾ ਕਲਪਨਾ ਕਰਿਆ ਕਰ।
ਨਹੀਂ ਹੁਣ ਤਾਂ ਮੈਨੂੰ ਲੱਗਦਾ ਵੀ
ਬੇਬੇ ਕੀ ਹੋ ਗਿਆ ਸੀ ਤੈਨੂੰ?
ਨਾ ਤਾਈ ਇੰਨਾ ਕਰਦੀ ਹੈਗੀ ਇਹ ਤਾਂ ਵਿਚਾਰੀ।
ਵੀ ਲੈ ਮੈਨੂੰ ਜੇ ਨਾ ਹੁੰਦੀ ਲੈ ਮੈਨੂੰ ਇਸੇ ਨਹੀਂ ਸਾਂਭਿਆ ਦੱਸ, ਮੈਂ ਤਾਂ ਐਵੇਂ ਬਸ ਗਲਤੀ ਹੋ ਗਈ ਪੁੱਤ ਮੈਂ।
ਲੈ ਤਾਂ ਡਿੱਗ ਪੈਂਦੀ, ਮੈਂ ਤਾਂ ਗੱਲਾਂ ਮਾਰ ਕੇ ਆਪਦੇ ਘਰੇ ਵਾਗੀ ਸੀਗੀ।
ਐ ਨਾ ਕਰਿਆ ਕਰ ਬਸ ਤੂੰ।
ਕੀ ਕਰਾਂ ਮੈਂ ਤਾਂ ਤੈਨੂੰ ਨੀਂਦ ਨਿੰਦੀ ਘਬਰਾਹਟ ਕਰ ਕਰਕੇ ਮੇਰਾ ਤਾਂ ਬਲੱਡ ਉਹ ਹੋ ਗਿਆ ਜ਼ਿਆਦੇ।
ਨਾ ਬੇਬੇ, ਤੂੰ ਬਲੱਡ ਨਾ ਵਧਾਇਆ ਕਰ।
ਕੰਮ ਤਾਂ ਹੋ ਹੀ ਜਾਂਦੇ ਨੇ ਪੁੱਤ ਵੇਲੇ ਕਵੇਲੇ, ਮੈਂ ਹੀ ਬਸ ਥੋੜਾ ਜਿਹਾ ਜ਼ਿਆਦੇ ਬੋਲ ਪਈ।
ਕੋਈ ਨਾ ਬੇਬੇ, ਤੂੰ ਛੱਡ ਦੇ ਉਹ ਗੱਲਾਂ।
ਹਾਂ।
ਬੇਬੇ, ਪਾਣੀ ਹੋਰ ਦੇਵਾਂ ਥੋੜਾ ਜਿਹਾ?
ਨਾ ਬਸ ਬਈ, ਪਾਣੀ ਤਾਂ ਹੁਣ ਨੀ ਪੀਣਾ ਪੁੱਤ।
ਲੈ ਦੇਖ ਲੈ ਤਾਈ, ਭੱਜੀ ਆਈ ਹੈਗੀ ਤੇਰੇ ਕੋਲੇ, ਨਾਲ ਦੀ ਨਾਲ ਡਾਕਟਰ ਨੂੰ ਫੋਨ ਕਰਿਆ, ਪਾਣੀ ਲਿਆਈ, ਕਦੇ ਤੇਰੇ ਸਿਰ ਨੂੰ ਤੇ ਕਦੇ ਤੇਰੇ ਪੈਰਾਂ ਨੂੰ ਪੈਂਦੀ ਹੈਗੀ ਵਿਚਾਰੀ। ਜੇ ਨਰਮ ਹੈ ਤਾਂ ਫੇਰ ਹੀ ਹੈ, ਜੇ ਭੈੜੀ ਹੁੰਦੀ ਤਾਂ ਮੈਂ ਤਾਂ ਟੱਪ ਗਈ ਸੀਗੀ ਤੇ ਇਹ ਵੀ ਪਰਾਂ ਨੂੰ ਟੱਪ ਜਾਂਦੀ, ਇੱਥੇ ਤੇਰਾ ਘੁੱਗੂ ਬੋਲ ਪੈਂਦਾ।
ਹੋਰ ਮੈਂ ਤਾਂ ਊਈਂ ਬਸ ਨਿੰਦੀ ਗਈ, ਐਵੇਂ ਨਿੰਦੀ ਗਈ, ਮੇਰਾ ਤਾਂ ਇਹਦਾ ਮਨ ਨਹੀਂ ਪਹਿਲਾਂ ਮਿਲਿਆ, ਬਸ ਮੈਨੂੰ ਤਾਂ ਹੀ ਹੋ ਗਿਆ। ਹੁਣ ਤਾਂ ਮੇਰੀਆਂ ਜਨਾਂ ਦੀ ਅੱਖਾਂ ਖੁੱਲ ਗਈਆਂ ਪੁੱਤ।
ਕੋਈ ਨਾ ਬੇਬੇ।
ਹਾਂ।